शिरोमणि अकाली दल बादल के उम्मीदवार महेंद्र सिंह केपी ने लोकसभा चुनाव के मद्देनज़र नूरमहल रोड नकोदर में अपना दफ्तर खोला। उनके साथ साबका एमएलए गुरप्रताप सिंह वडाला व लीडरशिप समेत बड़ी संख्या में अकाली वर्कर मौजूद थे। इस मौके पर रिबन काटकर महेंद्र सिंह केपी द्वारा दफ्तर का उद्घाटन किया गया। उन्होंने प्रेस से बातचीत करते हुए बताया कि इलाके में लोगों का अथाह प्यार मिल रहा है। लोग आम आदमी पार्टी से तंग आ चुके हैं। आए दिन नकोदर इलाके में डकैतियां, कत्ल हो रहे हैं। श्री केपी ने लोगों से शिरोमणि अकाली दल बादल को वोट देने की अपील की। इस मौके पर साबका एमएलए गुरप्रताप सिंह वडाला ने आम आदमी पार्टी के वर्कर साहिबान को सिरपाव देकर पार्टी में शामिल किया। नकोदर से Sukhwinder Sohal की विशेष रिपोर्ट।
ਦੀ ਸਰਪ੍ਰਸਤੀ ਥੱਲੇ ਦਫ਼ਤਰ ਦਾ ਉਦਘਾਟਨ ਕੀਤਾ। ਇੱਥੇ ਸਾਡੀ ਚੋਣ ਪ੍ਰਕਿਰਿਆ ਇਸ ਦਫ਼ਤਰ ਦੀ ਜਿਹੜੀ ਚੱਲੇਗੀ ਔਰ ਜਿੰਨਾ ਵੀ ਸਾਡਾ ਜਿਹੜੀ ਇਲੈਕਸ਼ਨ ਪ੍ਰਕਿਰਿਆ ਹੈ, ਜੋ ਇਲੈਕਸ਼ਨ ਦੇ ਕਾਗਜ਼ ਹੈ, ਜੋ ਇਲੈਕਸ਼ਨ ਦੇ ਸਮੱਗਰੀ ਹੈ, ਜੋ ਇਲੈਕਸ਼ਨ ਦੇ ਵਿੱਚ ਵੋਟਾਂ ਦੀ ਇੱਥੇ ਲੋਕਾਂ ਨੇ ਆ ਕੇ ਆਪਣੀ ਵੋਟ ਜਿਹੜੀ ਚੈੱਕ ਕਰਨੀ ਹੈ, ਇਹ ਸਾਰਾ ਕੰਮ ਜਿਹੜਾ ਇੱਥੇ ਦਫ਼ਤਰ ਦੇ ਵਿੱਚ ਹੋਣਾ। ਔਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਨਕੋਦਰ ਦੇ ਵਿੱਚ ਮੋਢੀ ਰਿਹਾ ਔਰ ਐਤਕੀ ਵੀ ਮੈਨੂੰ ਪੂਰੀ ਆਸ ਹੈ ਕਿ ਵਡਾਲਾ ਸਾਹਿਬ ਔਰ ਸਾਰੇ ਸਾਥੀਆਂ ਦੀ ਮਿਹਨਤ ਦੇ ਨਾਲ ਅਸੀਂ ਇੱਥੋਂ ਚੰਗੀ ਪਰਫਾਰਮੈਂਸ ਜਿਹੜੀ ਕਰਕੇ ਦਿਖਾਵਾਂਗੇ। ਨਹੀਂ, ਚੋਣ ਕੰਪੇਨ ਤਾਂ ਪਹਿਲੇ ਦਿਨਾਂ ਤੋਂ ਚੱਲ ਰਹੀ ਹੈ, ਦਫ਼ਤਰ ਹੀ ਅੱਜ ਖੋਲ੍ਹਿਆ। ਅਸੀਂ ਤਾਂ ਕਿੰਨੇ ਦਿਨਾਂ ਤੋਂ ਸਾਡੀ ਕੰਪੇਨ ਜਿਹੜੀ ਤੁਸੀਂ ਆਉਂਦੇ ਰਹੇ, ਦੇਖਦੇ ਰਹੇ ਆ ਕਿਸ ਤਰ੍ਹਾਂ ਨਾਲ। ਅੱਜ ਤਾਂ ਸਿਰਫ ਆਫਿਸ ਦਾ ਉਦਘਾਟਨ ਕੀਤਾ, ਦਫ਼ਤਰ ਦਾ ਉਦਘਾਟਨ ਕੀਤਾ।
ਜੀ, ਇਲਾਕੇ ਦੇ ਵਿੱਚ ਲੋਕਾਂ ਦਾ ਕੀ ਰਿਸਪੌਂਸ?
ਬਹੁਤ ਵਧੀਆ ਜੀ। ਹੁਣ ਵੀ ਅਸੀਂ ਬਿਲਗੇ ਤੋਂ ਆਏ ਹਾਂ, ਪੁਆਧੜੇ ਤੋਂ ਆਏ ਹਾਂ, ਸਵੇਰ ਦੀਆਂ ਛੇ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ। ਆਹ ਹੁਣ ਦਫ਼ਤਰ ਦਾ ਉਦਘਾਟਨ, ਇਸ ਤੋਂ ਬਾਅਦ ਫਿਰ ਸ਼ਹਿਰ ਦੇ ਵਿੱਚ ਇੱਕ ਹੋਰ ਸਾਡੀ ਮੀਟਿੰਗ ਆ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇਆਂ ਇੱਕ ਪਾਰਟੀ ਹੈ, ਜਿਹਨੂੰ ਲੋਕ ਜਿਹੜੇ ਆ ਖੇਤਰੀ ਪਾਰਟੀ ਕਰਕੇ ਪਸੰਦ ਕਰਦੇ ਨੇ ਔਰ ਅੱਗੇ ਨਾਲੋਂ ਵੀ ਜ਼ਿਆਦਾ ਹੁੰਗਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ।
ਪੰਜਾਬ ਦੀ ਰਾਜਨੀਤੀ ਵਿੱਚ ਅਤੇ ਦੇਸ਼ ਦੀ ਰਾਜਨੀਤੀ ਵਿੱਚ ਬਾਕੀ ਸਾਰੀ ਲੀਡਰਸ਼ਿਪ, ਤੁਸੀਂ ਸਾਰੇ ਸਤਿਕਾਰਯੋਗ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਆਪਾਂ ਜਿਹੜਾ ਆਪਣੇ ਦਫ਼ਤਰ ਦਾ ਕੇਪੀ ਸਾਹਿਬ ਵੱਲੋਂ ਉਦਘਾਟਨ ਕਰਕੇ ਹਟੇ ਹਾਂ। ਦਫ਼ਤਰ ਨੂੰ ਚੱਲਦਿਆਂ ਨੂੰ ਕਾਫੀ ਦਿਨ ਹੋ ਗਏ, ਮੇਰੇ ਖਿਆਲ ਤਕਰੀਬਨ 2 ਹਫ਼ਤੇ ਹੋ ਗਏ, ਪਰ ਅੱਜ ਆਪਾਂ ਇਹ ਪ੍ਰੋਗਰਾਮ ਕਰਕੇ ਕੰਪੇਨ 'ਚ ਰੱਖਣਾ ਸੀਗਾ। ਹੁਣ ਕੈਂਪੇਨ ਆਪਣੀ ਪੂਰੀ ਮਘੀ ਹੋਈ ਆ, ਇਸ ਕਰਕੇ ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ।
ਦਫ਼ਤਰ ਦੇ ਉਦਘਾਟਨ ਦੇ ਮੌਕੇ ਤੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਕੇਪੀ ਜੀ ਨੂੰ ਤੁਹਾਡੇ ਸਾਰਿਆਂ ਵੱਲੋਂ ਜੀ ਆਇਆਂ ਆਖਦੇ ਹਾਂ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬਾਕੀ ਕਰਕੇ ਆਪਾਂ ਰੋਜ਼ ਪਿੰਡਾਂ 'ਚ ਹੀ ਰਹਿੰਦੇ ਹਾਂ, ਰੋਜ਼ ਮੀਟਿੰਗਾਂ ਕਰਦੇ ਹਾਂ। ਅਜੇ ਬਹੁਤ ਸਾਰੇ ਪਿੰਡ ਕਰ ਲਏ, ਬਹੁਤ ਸਾਰੇ ਪਿੰਡ ਆਪਾਂ ਜਾਣਾ। ਕੇਪੀ ਸਾਹਿਬ ਨੇ ਇੱਕ ਦਿਨ ਜਾਂ ਦੋ ਦਿਨ ਹੋਰ ਆਉਣਗੇ ਆਪਣੇ ਨਕੋਦਰ ਦੇ ਹਲਕੇ ਵਿੱਚ, ਤੇ ਆਪਣੀ 24 ਤਰੀਕ ਨੂੰ ਇੱਕ ਰੈਲੀ ਵੀ ਆ, ਜਿਸ ਰੈਲੀ ਨੂੰ ਸੰਬੋਧਨ ਕਰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਤੇ ਉਹ ਆਪਾਂ ਮੇਰਾ ਖਿਆਲ ਤਕਰੀਬਨ ਤੈਅ ਹੀ ਹੈ ਕਿ ਨੂਰ ਮਹਿਲ ਦੀ ਦਾਣਾ ਮੰਡੀ ਰੱਖਾਂਗੇ, ਜਾਂ ਜੇ ਗਰਮੀ ਗੁਰਮੀ ਹੋਈ ਜਾਂ ਮੌਸਮ ਦਾ ਹੋਇਆ ਤੇ ਕੋਈ ਪੈਲਸ ਵੀ ਰੱਖ ਸਕਦੇ ਹਾਂ। ਤੁਹਾਨੂੰ ਸਮੇਂ ਸਿਰ ਸਾਰੀ ਉਹਦੀ ਇਤਲਾਹ ਦੇਵਾਂਗੇ। ਤੇ ਚਲੋ, ਆਪਣੀ ਹੁਣ ਕੰਪੇਨ ਪੂਰੀ ਸਰਗਰਮੀ ਨਾਲ ਚੱਲ ਰਹੀ ਆ ਤੇ ਤੁਹਾਨੂੰ ਬੇਨਤੀ ਕਰਦੇ ਆ ਕਿ ਆਪਣੇ ਸ਼ਹਿਰ ਵਾਲੇ ਲੀਡਰ ਵੀ ਸਾਰੇ, ਐਮਸੀ ਸਾਹਿਬਾਨ, ਐਕਸ ਐਮਸੀ ਸਾਹਿਬਾਨ, ਸ਼ਹਿਰ ਵੀ ਆਪਣਾ ਸੁਖਨਾ ਕਾਫੀ ਵੱਡਾ, ਇਹਨੂੰ ਵੀ ਆਪਾਂ ਸਾਂਭੀਏ, ਸਾਰੇ ਵਾਰਡਾਂ 'ਚ ਆਪਾਂ ਕੰਮ ਕਰੀਏ ਤੇ ਪਿੰਡਾਂ ਦੇ ਵਿੱਚ ਜਾ ਕੇ ਮਦਈ ਬਣ ਕੇ ਆਪਾਂ ਮੋਹਰੇ ਲੱਗ ਕੇ ਆਪਾਂ ਕੰਮ ਕਰਨਾ। ਕੇਪੀ ਸਾਹਿਬ ਇੱਕ ਨਹਾਇਤ ਸ਼ਰੀਫ, ਇਮਾਨਦਾਰ ਲੀਡਰ ਨੇ। ਬੜਾ ਵੱਡਾ ਫੈਸਲਾ ਲਿਆ ਇਹਨਾਂ ਨੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ। ਅਕਾਲੀ ਦਲ ਦੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਅਕਾਲੀ ਦਲ ਦੀਆਂ ਜਿਹੜੀਆਂ ਪ੍ਰਾਪਤੀਆਂ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਅਕਾਲੀ ਦਲ ਦੀ ਕੀਤੀ ਹੋਈ ਸੇਵਾ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਉਸ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਮਨ ਬਣਾਇਆ ਅਕਾਲੀ ਦਲ ਵਿੱਚ ਆਉਣ ਦਾ। ਹੁਣ ਤਾਂ ਚਲੋ ਆਪਣੇ ਹੀ ਪਰਿਵਾਰ ਦੇ ਮੈਂਬਰ ਨੇ, ਤੁਸੀਂ ਸਾਰੇ ਆਪ ਜਾਣਦੇ ਹੋ। ਸੋ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਕੇਪੀ ਸਾਹਿਬ ਨੇ ਜਿੱਡਾ ਵੱਡਾ ਫੈਸਲਾ ਲਿਆ, ਸਾਰੇ ਕੈਂਡੀਡੇਟਾਂ ਵਿੱਚੋਂ ਜਿਹੜੇ ਪੰਜ ਕੈਂਡੀਡੇਟ ਨੇ, ਸਾਰਿਆਂ ਚੋਂ ਆਪਣੇ ਕੈਂਡੀਡੇਟ ਬਹੁਤ ਵਧੀਆ ਤੇ ਸਭ ਤੋਂ ਚੰਗੇ, ਇਮਾਨਦਾਰ ਤੇ ਸ਼ਰੀਫ ਨੇ। ਐਮਐਲਏ ਦਾ ਕੀ ਹਾਲ ਆ, ਜੋ ਐਮਐਲਏ ਕਰ ਰਹੀ ਆ, ਤੁਹਾਨੂੰ ਭਲੀ ਪ੍ਰਕਾਰ ਪਤਾ ਆ। ਤੇ ਇਹ ਆਪਾਂ ਰੋਜ਼ ਸਟੇਜਾਂ ਤੇ ਗੱਲਾਂ ਕਰਦੇ ਆ, ਹਰ ਪਿੰਡ ਜਾ ਕੇ, ਹਰ ਆਪਣੇ ਮੀਟਿੰਗ ਜਾ ਕੇ ਉਹਦੇ ਬਾਰੇ ਦੱਸਦੇ ਆ, ਪੰਜਾਬ ਦੀ ਸਰਕਾਰ ਬਾਰੇ ਵੀ, ਉਹਨਾਂ ਦੀ ਦਿੱਲੀ ਦੀ ਲੀਡਰਸ਼ਿਪ ਬਾਰੇ ਵੀ, ਆਪਣੀ ਇੱਥੇ ਦੇ ਜਿਹੜੇ ਇਹਨਾਂ ਦੇ ਨੁਮਾਇੰਦੇ ਉਹਨਾਂ ਬਾਰੇ ਵੀ ਸਾਰਾ ਤੁਸੀਂ ਆਪ ਸਮਝਦੇ ਹੋ। ਲੋਕ ਇਹਨਾਂ ਤੋਂ ਆਪਣਾ ਮੂੰਹ ਮੋੜ ਬੈਠੇ ਨੇ। ਲੋਕਾਂ ਨੇ ਇਹ ਮਨ ਬਣਾ ਲਿਆ, ਇਹਨਾਂ ਨੂੰ ਇੱਕ ਬਹੁਤ ਤਕੜਾ ਸਬਕ ਸਿਖਾਉਣਾ ਕਰਕੇ ਬੜਾ ਵੱਡਾ ਫਰਾਡ ਹੋ ਗਿਆ। ਝਾੜੂ ਦੇ ਆਉਣ ਨਾਲ ਪੰਜਾਬ 'ਚ ਬਹੁਤ ਧੋਖਾ ਹੋ ਗਿਆ ਆਪਣੇ ਨਾਲ। ਬੜਾ ਕੁਛ ਇਹਨਾਂ ਨੇ ਉਹ ਕਰਤਾ ਜੋ ਇਹ ਕਹਿੰਦੇ ਸੀ ਨਹੀਂ ਕਰਾਂਗੇ, ਸਾਰਾ ਕੁਛ ਇਹਨਾਂ ਨੇ ਕਰਤਾ। ਸੋ ਹੋਰ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਬਾਕੀ ਤੁਸੀਂ ਆਪ ਸਿਆਣੇ ਹੋ ਤੇ ਤੁਹਾਨੂੰ ਬੇਨਤੀ ਕਰਦਾ ਵੀ ਭਾਈ ਦੇਖੋ, 10-12 ਦਿਨ ਆ ਸਾਰੇ, ਬਹੁਤਾ ਔਖਾ ਨਹੀਂ ਕੰਮ ਹੈਗਾ। ਆਰਾਮ ਨਾਲ ਫਿਰ ਆਪਾਂ ਮਹੀਨੇ ਦੋ ਮਹੀਨੇ ਆਰਾਮ ਗਰਮੀਆਂ ਕੱਟ ਲਾਂਗੇ ਤੇ ਆਪਾਂ ਨੂੰ ਇਹ ਜਿਹੜਾ ਸਿਦਕ ਨਿਭਾਉਣਾ ਪੈਣਾ ਤੇ ਆਪਾਂ ਨੂੰ ਸੇਵਾ ਕਰਨੀ ਪੈਣੀ ਹੈ ਇਲਾਕੇ ਲਈ ਵੀ, ਪੰਥ ਲਈ, ਪੰਜਾਬ ਲਈ, ਅਕਾਲੀ ਦਲ ਲਈ ਤੇ ਕੇਪੀ ਸਾਹਿਬ ਵਾਸਤੇ। ਕੇਪੀ ਸਾਹਿਬ ਨੇ ਜਿੱਦਾਂ ਦਾ ਆਪਣੀ ਮਨ ਬਣਾਇਆ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਇਹਨਾਂ ਨੂੰ ਵੱਡੀ ਲੀਡ ਨਾਲ ਨਕੋਦਰੋਂ ਜਿਤਾ ਕੇ ਭੇਜੀਏ। ਫੇਰ ਗੱਲ ਆ, ਫੇਰ ਨਾਲੇ ਇਹਨਾਂ ਪਤਾ ਲੱਗ ਜੂਗਾ ਝਾੜੂ ਵਾਲਿਆਂ ਨੂੰ ਵੀ ਕਿੱਥੇ ਖੜੇ ਆ ਲੋਕ, ਇਹਨਾਂ ਨੂੰ ਕਿਵੇਂ ਸਮਝਦੇ ਆ। ਤੇ ਆ ਸ਼ਹਿਰ ਵੀ ਹੁਣ ਸਾਰਾ ਆਪਣੇ ਬਹੁਤ ਤਰਾਹ ਤਰਾਹ ਕਰਦਾ ਲੁੱਟਾਂ। ਝਾੜੂ ਵਾਲੇ ਲੀਡਰ ਬੇਅਦਬੀ ਲਈ ਜ਼ਿੰਮੇਵਾਰ ਨੇ। ਆ ਕੀ ਹੋਇਆ ਸਵਾਤੀ ਮਾਲੀਵਾਲ ਨਾਲ, ਦੇਖੋ ਕਿੱਦਾਂ ਉਹਦੇ ਪੀਏ ਨੇ ਕੁੱਟਿਆ ਉਹਨੂੰ। ਜਨਾਨੀਆਂ ਦਾ ਸਤਿਕਾਰ ਕਰਦੇ ਆ ਤੇ ਆ ਆਪਣੀ ਬੀਬੀ, ਇਹ ਤਾਂ ਹੋਈ ਨੂੰ ਤਾਂ ਕੁਛ ਆਉਂਦਾ ਹੀ ਨਹੀਂ, ਇਹ ਤਾਂ ਮਾਇਆ ਬਣਾ ਰਹੀ ਹੈ ਮਾਇਆ। ਪੈਸੇ ਲਿਆਓ ਤੇ ਕੰਮ ਕਰਾਓ। ਇਹ ਤਾਂ ਹਰ ਕੰਮ ਦਾ ਦਾਮ ਆ। ਇਹ ਉਹ ਮਤਲਬ ਇਹ ਹਰ ਕੰਮ ਨੂੰ ਉਹਦੇ ਨਾਲ ਤੋਲਦੀ ਆ ਨੋਟਾਂ ਨਾਲ। ਸੋ ਇਦਾਂ ਦਾ ਕਦੀ ਹਾਲਾਤ ਬਣੇ ਨਹੀਂ ਆਪਣੇ ਇਲਾਕੇ ਦੇ, ਕਦੀ ਇਦਾਂ ਦਾ ਮਾਹੌਲ ਨਹੀਂ ਬਣਿਆ। ਆਪਾਂ ਇਹਨੂੰ ਬਦਲਣਾ ਤੇ ਕੇਪੀ ਸਾਹਿਬ ਨੂੰ ਜਿਤਾ ਕੇ ਇਹ ਮਾਹੌਲ ਬਦਲਿਆ ਜਾ ਸਕਦਾ। ਹੁਣ ਮੈਂ ਬਹੁਤ ਤੁਹਾਨੂੰ ਇੱਕ ਖੁਸ਼ਖਬਰੀ ਦਊਂਗਾ ਕਿ ਸਰਦਾਰ ਜਸਵਿੰਦਰ ਸਿੰਘ ਜੀ ਚੱਕ ਖੁਰਦ ਤੋਂ, ਜਿਹੜੇ ਬਹੁਤ ਵਧੀਆ ਲੀਡਰ ਨੇ ਤੇ ਇਹ ਆਪਣੇ ਪ੍ਰਮੁੱਖ ਆਗੂ ਨੇ ਉਹਦੇ ਪਿੰਡ ਦੇ ਵੀ, ਇਲਾਕੇ ਦੇ ਵੀ। ਇਹ ਵੀ ਪਿੱਛੇ ਜਿਹੇ ਪਹਿਲਾਂ ਤਾਂ ਆਪਣੇ ਸੀਗੇ ਤੇ ਚਲੋ ਝਾੜੂ ਦਾ ਜਿਹੜਾ ਬਦਲਾਅ ਦੇਖ ਕੇ ਝਾੜੂ ਚਲੇ ਗਏ, ਹੁਣ ਸਾਰੇ ਤਾਂ ਵਾਪਸ ਆ ਰਹੇ ਆ। ਸੋ ਅੱਜ ਆਪਾਂ ਇਹਨਾਂ ਨੂੰ ਸ਼ਾਮਲ ਕਰਨਾ। ਇੱਕ ਆਪਣੇ ਵੀਰ ਹੋਰ ਨੇ ਜਿਹੜੇ ਸਰਦਾਰ ਪਰਵਿੰਦਰ ਸਿੰਘ ਜੀ, ਜਿਹੜੇ ਬਹੁਤ ਵਧੀਆ ਇਹ ਵੀ ਇਲਾਕੇ ਦੇ, ਸਾਰਿਆਂ ਤੋਂ ਪੈਸੇ ਲੈਂਦੀ ਆ ਤੇ ਆਪਣੇ ਕੋਈ ਕੰਮ ਨਹੀਂ ਹੈਗਾ ਜਿਹੜਾ ਇੱਥੇ ਹੋ ਰਿਹਾ। ਤੇ ਥਾਣੇਦਾਰ ਆਪਣੇ ਕਹਿੰਦਾ ਸਾਡੇ ਕੋਲ ਬੰਦੇ ਹੈ ਨਹੀਂਗੇ, ਚੋਰੀਆਂ, ਡਕੈਤੀਆਂ, ਮਰਡਰ, ਰੇਤਾ ਚੱਕਦੀ ਆ ਤੇ ਫੇਰ ਭਾਈ ਚਿੱਟੇ ਵਾਲਿਆਂ ਤੋਂ ਵੀ ਪੈਸੇ ਲੈਂਦੀ ਆ। ਦੱਸ ਹੋਰ ਕੀ ਰਹਿ ਗਿਆ ਫਿਰ? ਹੁਣ ਜਿਹੜਾ ਲੀਡਰ ਐਮਐਲਏ ਚਿੱਟੇ ਵਾਲਿਆਂ ਤੋਂ ਪੈਸੇ ਲਵੇ, ਉਹ ਆਪਣਾ ਕੀ ਸਵਾਰੂਗਾ? ਪੰਜਾਬ ਤਾਂ ਅੱਗੇ ਨਸ਼ੇ 'ਚ ਆਪਣੇ ਬਰਬਾਦ ਹੋਣ ਦੇ ਕਿਨਾਰੇ ਤੇ ਗਿਆ ਆ। ਐਦਾਂ ਕਦੀ ਨਹੀਂ ਹੋਇਆ ਪੰਜਾਬ 'ਚ। ਇਸ ਕਰਕੇ ਆਪਾਂ ਆਪਣੀ ਨੌਜਵਾਨੀ ਬਚਾਉਣੀ ਆ ਤੇ ਝਾੜੂ ਤੋਂ ਆਪਾਂ ਨਿਜਾਤ ਦਿਵਾਉਣੀ ਆ ਨਕੋਦਰ ਨੂੰ ਤੇ ਜਲੰਧਰ ਨੂੰ। ਸੋ ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਕੇਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕੇਪੀ ਸਾਹਿਬ ਧੰਨਵਾਦ ਕਰਦੇ ਹਾਂ ਤੇ ਵਧਾਈ ਦਿੰਦੇ ਇਹਨਾਂ ਨੂੰ ਕਿ ਇਹਨਾਂ ਨੇ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਆਪਾਂ ਜਿਹੜੇ ਇਹਨਾਂ ਵੀਰਾਂ ਨੂੰ ਸ਼ਾਮਲ ਕਰਕੇ ਇਹਨਾਂ ਨੂੰ ਵਧਾਈ ਦਿੰਦੇ ਹਾਂ। ਸਰਦਾਰ ਜਸਵਿੰਦਰ ਸਿੰਘ ਜੀ। ਨਿਕਲ ਲਿਆ ਹੋਰ ਜੀ। ਪਰਵਿੰਦਰ ਸਿੰਘ ਜੀ ਆਓ।
ਬੋਲੇ ਸੋ ਨਿਹਾਲ।
ਸ਼੍ਰੋਮਣੀ
ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ।
ਇੱਕ ਹੋਰ ਜ਼ਿੰਮੇਵਾਰੀ ਦੇਣ ਲੱਗੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਨੂੰ, ਜਿਹੜੇ ਆਪਣੇ ਸਰਕਲ ਨਕੋਦਰ ਸ਼ਹਿਰੀ ਦੇ ਸੀਨੀਅਰ ਮੀਤ ਪ੍ਰਧਾਨ ਵਜੋਂ ਇਹਨਾਂ ਨੂੰ ਆਪਣੇ ਪਾਰਟੀ ਲੀਡਰਸ਼ਿਪ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਤੁਸੀਂ ਨਕੋਦਰ ਸਰਕਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਸਰਦਾਰ ਕੁਲਵੰਤ ਸਿੰਘ ਜੀ, ਇਹਨਾਂ ਦਾ ਵੀ ਸਨਮਾਨ ਕਰੀਏ। ਲਿਆਓ ਜੀ ਸਰੋਪਾ। ਇਹ ਤਾਂ ਠੀਕ ਹੈ ਜੀ, ਦੂਜਾ ਸਰੋਪਾ ਹੈਗਾ।
ਲਓ, ਬਾਤ ਕੋਈ ਨਹੀਂ।
ਨਹੀਂ, ਨਹੀਂ।
ਬੋਲੇ ਸੋ ਨਿਹਾਲ।